ਮੀਂਹ ਨੇ chandigarh ਪ੍ਰਸ਼ਾਸਨ ਦੀ ਪੋਲ ਖੋਲ ਕੇ ਰੱਖ ਦਿੱਤੀ ਹੈ। ਜੀ ਹਾਂ, ਬਾਰਿਸ਼ ਕਰਕੇ ਇੱਥੇ ਸੜਕ ਧੱਸ ਗਈ ਹੈ। ਸੜਕ ਧੱਸਣ ਨਾਲ ਡੂੰਘੇ ਟੋਏ ਵਿੱਚ ਇੱਕ bike ਜਾ ਡਿੱਗੀ ਹੈ। chandigarh ਦੇ ਸੈਕਟਰ 47 48 ਲਾਈਟ ਪੁਆਇੰਟ ਦੀ ਇਹ ਘਟਨਾ ਸਾਹਮਣੇ ਆਈ ਹੈ। ਬਾਰਿਸ਼ ਨਾਲ ਸ਼ਹਿਰ ਵਿੱਚ ਹਰ ਪਾਸੇ ਬੁਰਾ ਹਾਲ ਹੈ। ਉੱਥੇ ਹੀ ਇਸ ਬਾਰਿਸ਼ ਕਰਕੇ ਸੜਕ ਦਾ ਇੱਕ ਹਿੱਸਾ ਧੱਸ ਗਿਆ, ਜਿਸ ਦੇ ਵਿੱਚ ਇਹ bike ਜਾ ਡਿੱਗੀ। ਸੋ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਸੜਕ ਧੱਸਣ ਨਾਲ ਡੂੰਘੇ ਟੋਏ ਦੇ ਵਿੱਚ ਇਹ bike ਜਾ ਡਿੱਗੀ ਹੈ। chandigarh ਦੇ ਸੈਕਟਰ 47 48 ਦੀ ਇਹ ਤਸਵੀਰ ਹੈ। chandigarh ਦੇ ਸੈਕਟਰ 47 48 ਲਾਈਟ ਪੁਆਇੰਟ ਦੀ ਇਹ ਘਟਨਾ, ਜਿੱਥੇ ਕਿ ਇਹ bike ਡੂੰਘੇ ਟੋਏ ਵਿੱਚ ਜਾ ਡਿੱਗੀ, ਜਿਸ ਨੂੰ ਕਿ ਫਿਰ ਇੱਥੇ ਰੱਸੀਆਂ ਦੇ ਨਾਲ ਮਦਦ ਦੇ ਨਾਲ ਬਾਹਰ ਕੱਢਿਆ ਗਿਆ। ਲੇਕਿਨ ਇਸ ਵੇਲੇ ਜਿਸ ਨਾਲ ਬਰਸਾਤ ਹੋ ਰਹੀ ਹੈ, chandigarh ਸ਼ਹਿਰ ਦੇ ਵਿੱਚ ਬਰਸਾਤ ਨੇ ਪੋਲ ਜਿਹੜੀ ਹੈ ਖੋਲ ਦਿੱਤੀ ਹੈ, ਜੋ ਜਿਸ ਤਰ੍ਹਾਂ ਨਾਲ ਸੜਕਾਂ ਤੇ ਪਾਣੀ ਭਰਿਆ ਔਰ ਇੱਥੇ ਸੜਕ ਦਾ ਇੱਕ ਹਿੱਸਾ ਧੱਸ ਗਿਆ, ਜਿਸ ਦੇ ਚਲਦਿਆਂ ਇੱਥੇ ਇਹ ਹਾਦਸਾ ਵਾਪਰ ਗਿਆ। ਸੋ ਫਿਲਹਾਲ ਮੌਨਸੂਨ ਦਸਤਕ ਦੇ ਚੁੱਕਿਆ ਹੈ। chandigarh ਦੇ ਵਿੱਚ ਵੀ ਬਰਸਾਤ ਕਰਕੇ ਜਿਹੜੇ ਨੇ ਉਹ ਕੀ ਕੁਝ ਹਾਲਾਤ ਨੇ, ਉਸ ਦੀਆਂ ਤਸਵੀਰਾਂ ਵੀ ਹੁਣ ਸਾਹਮਣੇ ਆ ਰਹੀਆਂ ਨੇ। ਮਨਜੋਤ ਸਾਡੇ ਨਾਲ ਜੁੜੇ ਨੇ। ਮਨਜੋਤ, ਹਾਲੇ ਬਰਸਾਤਾਂ ਦੀ ਤਾਂ ਸ਼ੁਰੂਆਤ ਹੋਈ ਹੈ, ਲੇਕਿਨ ਉਸ ਤੋਂ ਪਹਿਲਾਂ ਹੀ ਇੱਥੇ ਕੀ ਹਾਲਾਤ ਨੇ, ਉਸ ਦੀਆਂ ਤਸਵੀਰਾਂ ਜਿਹੜੀਆਂ ਨਜ਼ਰ ਆ ਰਹੀਆਂ ਨੇ, ਜਿੱਥੇ ਕਿ ਸੜਕ ਦਾ ਹਿੱਸਾ ਧੱਸ ਗਿਆ ਔਰ bike ਤੱਕ ਡਿੱਗ ਗਈ।
ਬਿਲਕੁਲ ਰਾਧਾ, ਹਾਲਾਂਕਿ chandigarh ਦੇ 47 48 ਟੀ ਪੁਆਇੰਟ ਦਾ ਇਹ ਪੂਰਾ ਮਾਮਲਾ ਦੱਸਿਆ ਜਾ ਰਿਹਾ। ਹਾਲਾਂਕਿ ਜਿਹੜੀ ਜਦੋਂ ਬਾਰਿਸ਼ ਦੇ ਕਰਕੇ ਪਹਿਲਾਂ ਹੀ ਤਕਰੀਬਨ chandigarh ਮੋਹਾਲੀ ਦੀਆਂ ਸੜਕਾਂ ਜਿਹੜੀਆਂ ਨੇ ਉਹ ਡੁੱਬੀਆਂ ਪਈਆਂ ਸੀਗੀਆਂ ਔਰ ਅਸੀਂ ਇਹ ਖਬਰਾਂ ਜਿਹੜੀਆਂ ਨੇ ਲਗਾਤਾਰ ਨਸ਼ਰ ਵੀ ਕਰ ਰਹੇ, ਪਰ ਅਚਾਨਕ ਇਹ ਤਸਵੀਰ ਜਿਹੜੀ ਹੈ ਉਹ ਨਿਕਲ ਕੇ ਸਾਹਮਣੇ ਆਈ ਕਿ 47 48 ਦੀ ਟੀ ਪੁਆਇੰਟ ਦੇ ਉੱਤੇ ਅਚਾਨਕ ਇੱਕ ਮੋਟਰਸਾਈਕਲ ਸੀਗਾ, ਜਿਹੜਾ ਮੋਟਰਸਾਈਕਲ ਸਵਾਰ ਸੀਗਾ ਉਹ ਵੀ ਵਿੱਚ ਧੱਸ ਗਿਆ ਔਰ ਬਾਅਦ ਦੇ ਵਿੱਚ ਉਸ ਨੂੰ ਪ੍ਰਸ਼ਾਸਨ ਦੀ ਮਦਦ ਨਾਲ chandigarh ਪੁਲਿਸ ਨੇ ਗੱਡੀਆਂ ਮੰਗਾਈਆਂ, ਉਸ ਦੀ ਮਦਦ ਨਾਲ ਉਸ ਤੋਂ ਕੱਢਿਆ ਗਿਆ। ਹਾਲਾਂਕਿ ਇੱਥੋਂ ਇਹ ਦੇਖਿਆ ਜਾ ਸਕਦਾ ਕਿ ਸਿਟੀ ਬਿਊਟੀਫੁਲ ਦੇ ਹਾਲਾਤ ਜਿਹੜੇ ਨੇ ਉਹ ਵੀ ਕਿਸ ਤਰ੍ਹਾਂ ਦੇ, ਕਿਉਂਕਿ ਲਗਾਤਾਰ ਸੜਕਾਂ ਦੇ ਉੱਪਰ ਪਾਣੀ ਭਰਿਆ ਹੋਇਆ ਦਿਖਾਈ ਦੇ ਰਿਹਾ ਸੀ। ਪਰ ਇਹ ਜਿਹੜੀ ਤਸਵੀਰ ਆਈ ਹੈ, ਇਹ ਬੇਹੱਦ ਜਿਹੜਾ ਹੈ ਹੈਰਾਨ ਕਰ ਦੇਣ ਵਾਲੀ ਤਸਵੀਰ ਹੈ ਕਿ chandigarh ਦੇ ਮੁੱਖ ਮਾਰਗ ਜਿਹੜੇ, ਔਰ ਇਹ ਵੀ ਦੱਸਦੀ ਕਿ ਇਹ ਅਜੇ ਕੁਝ ਸਮਾਂ ਪਹਿਲਾਂ ਜਿਹੜਾ ਪੂਰਾ ਚੌਂਕ ਇਸ ਨੂੰ ਬਣਾਇਆ ਗਿਆ ਸੀਗਾ, ਪਰ ਜੋ ਹਾਲਾਤ ਬਣਦੇ ਨਜ਼ਰ ਆਉਂਦੇ ਨੇ ਉਸ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਕਿ ਕਿਸ ਤਰੀਕੇ ਦਾ ਕੰਮ ਜਿਹੜਾ ਉਹ chandigarh ਸਿਟੀ ਬਿਊਟੀਫੁਲ ਦੇ ਵਿੱਚ ਵੀ ਹੋਣਾ ਜਿਹੜਾ ਸ਼ੁਰੂ ਹੋ ਗਿਆ।
ਜੀ।
ਪਰ ਹਾਲਾਂਕਿ ਜਿਹੜਾ ਜਾਨ ਮਾਲ ਦਾ ਨੁਕਸਾਨ ਤਾਂ ਲੜਕੇ ਦਾ ਨਹੀਂ ਹੋਇਆ, bike ਸਵਾਰ ਦਾ ਨਹੀਂ ਹੋਇਆ, ਪਰ ਬਾਅਦ ਦੇ ਵਿੱਚ ਜਿਹੜੀ ਪ੍ਰਸ਼ਾਸਨ ਵੱਲੋਂ bike ਜਿਹੜੀ ਆ ਉਸਦੀ ਪੁਲਿਸ ਦੀ ਮਦਦ ਨਾਲ ਕਢਵਾ ਦਿੱਤੀ ਗਈ ਹੈ। ਜੀ ਰਾਧਾ।
ਲੇਕਿਨ ਇੱਥੇ ਸਿਟੀ ਬਿਊਟੀਫੁਲ ਜਿਹੜਾ ਕਿ ਬੜਾ ਆਰਗੇਨਾਈਜ਼ਡ ਮੰਨਿਆ ਜਾਂਦਾ ਹੈ, ਜੇ ਉੱਥੇ ਇਸ ਤਰ੍ਹਾਂ ਦੇ ਹਾਲੇ ਬਰਸਾਤਾਂ ਦੀ ਸ਼ੁਰੂਆਤ ਤੇ ਹਾਲਾਤ ਬਣ ਰਹੇ ਨੇ, ਤਾਂ ਆਉਣ ਵਾਲੇ ਸਮੇਂ ਵਿੱਚ ਕੀ ਹੋਏਗਾ, ਇਸ ਦਾ ਅੰਦਾਜ਼ਾ ਲਗਾਉਣਾ ਕੋਈ ਜ਼ਿਆਦਾ ਮੁਸ਼ਕਿਲ ਨਹੀਂ ਹੈ ਮਨਜੋਤ।
ਬਿਲਕੁਲ ਰਾਧਾ, ਇੱਥੇ ਅਸੀਂ ਲਗਾਤਾਰ ਜਿਵੇਂ ਮੈਂ ਪਹਿਲਾਂ ਜ਼ਿਕਰ ਕਰ ਰਿਹਾ ਸੀ ਖਬਰਾਂ ਨਸ਼ਰ ਕਰਦੇ ਰਹਿੰਦੇ ਹਾਂ। ਮੋਹਾਲੀ, chandigarh, ਯਾਨੀ ਕਿ ਜਿੱਥੇ ਮੰਨੇ ਪਰਮੰਨੇ ਸ਼ਹਿਰ ਮੰਨੇ ਜਾਂਦੇ ਨੇ, chandigarh ਤਾਂ ਯੂਟੀ ਕਰਕੇ ਪਹਿਲਾਂ ਤੋਂ ਹੀ ਸਿਟੀ ਬਿਊਟੀਫੁਲ ਦੇ ਨਾਂ ਦੇ ਨਾਲ ਜਾਣਿਆ ਜਾਂਦਾ ਔਰ ਉਹਦੇ ਨਾਲ ਸਟਿਆ ਹੋਇਆ ਸ਼ਹਿਰ ਮੋਹਾਲੀ ਜਿਹੜਾ ਕਿ ਪਹਿਲਾਂ ਤੋਂ ਹੀ ਡਿਵੈਲਪਮੈਂਟ ਦੇ ਨਾਂ ਦੇ ਉੱਤੇ ਆਪਣੇ ਆਪ ਦੇ ਵਿੱਚ ਵੱਖਰੇ ਤੌਰ ਤੇ ਉਸਦਾ ਨਾਮ ਉਗਲਦਾ, ਕਿਉਂਕਿ ਖਾਸ ਕਰਕੇ ਜਿੰਨੇ ਵੀ ਪੰਜਾਬ ਦੇ ਜਿਹੜੇ ਸਾਬਕਾ ਮੰਤਰੀ ਨੇ, ਮੌਜੂਦਾ ਐਮਐਲਏ ਮੰਤਰੀ ਨੇ, ਉਹ ਮੋਹਾਲੀ ਦੇ ਵਿੱਚ ਹੀ ਉਹਨਾਂ ਦੇ ਰਿਹਾਇਸ਼ ਹੈ। ਪਰ ਜੋ ਹਾਲਾਤ ਬਣਦੇ ਨਜ਼ਰ ਆਉਂਦੇ ਨੇ chandigarh ਦੇ, ਇਹ ਕਿਸੇ ਤੋਂ ਲੁਕੇ ਨਹੀਂ ਹੈ, ਕਿਉਂਕਿ ਜਿਵੇਂ ਰੋਜ਼ਾਨਾ ਤਸਵੀਰਾਂ ਆਉਂਦੀਆਂ ਨੇ, ਰੋਜ਼ਾਨਾ ਜੋ ਹਾਲਾਤ ਨਜ਼ਰ ਆਉਂਦੇ ਨੇ, ਉਸ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਇਹ ਕੇਵਲ ਸਿਟੀ ਬਿਊਟੀਫੁਲ ਜਿਹੜਾ ਟੈਗ ਹੀ ਦਿੱਤਾ ਗਿਆ। ਪਰ ਜੋ ਹਾਲਾਤ ਬਣਦੇ ਨਜ਼ਰ ਆਉਂਦੇ ਨੇ, ਉਹ ਤੋਂ ਜੋ ਸਥਿਤੀ ਬਣਦੀ ਨਜ਼ਰ ਆਉਂਦੀ ਹੈ, ਉਹ ਤੋਂ ਇਹ ਵੀ ਅੰਦਾਜ਼ਾ ਲਾਇਆ ਜਾ ਸਕਦਾ ਕਿ ਬਹੁਤਾ ਵਧੀਆ ਸ਼ਹਿਰ ਜਿਹੜਾ ਹੁਣ chandigarh ਦਾ ਜਾਂ ਕਹਿ ਲਈਏ ਵੀ ਨਹੀਂ ਰਹਿ ਗਿਆ, ਜਾਂ ਫਿਰ ਜੋ ਹਾਲਾਤ ਬਣਦੇ ਉਹ ਤੋਂ ਹੈਰਾਨੀਜਨਕ ਜਿਹੜੇ ਖੁਲਾਸੇ ਨੇ ਉਹ ਸਾਹਮਣੇ ਆ ਰਹੇ ਨੇ। ਜੀ।
ਜੀ, ਬਹੁਤ ਬਹੁਤ ਸ਼ੁਕਰੀਆ ਮਨਜੋਤ ਫਿਲਹਾਲ ਦੀ ਜਾਣਕਾਰੀ ਲਈ। ਸੋ ਫਿਲਹਾਲ ਇਹ ਹਾਲਾਤ ਨੇ ਸਿਟੀ ਬਿਊਟੀਫੁਲ chandigarh ਦੇ, ਜਿੱਥੇ ਸੜਕ ਦਾ ਹਿੱਸਾ ਧੱਸ ਗਿਆ ਤੇ bike ਇਸ ਵਿੱਚ ਜਾ ਡਿੱਗੀ। ਹਾਲਾਂਕਿ ਗਨੀਮਤ ਰਹੀ ਕਿ bike ਸਵਾਰ ਬਿਲਕੁਲ ਠੀਕ ਹੈ।